ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਜਿਸ ਸ਼ਬਦ ਦੇ ਨਾਲ ਪਰਿਵਾਰ ਜੁੜਿਆ ਰਿਹਾ ਪੂਰਵਜਾਂ ਤੋਂ, ਉਹ ਆਪਣੇ ਆਪ ਦੇ ਵਿੱਚ ਇੱਕ ਐਸਾ ਸ਼ਬਦ ਹੈ ਜਿਹੜਾ ਕਿ ਸਰੀਰ ਦੇ ਵਿੱਚ ਇੱਕ ਐਸੀ ਧੜਕਣ ਪੈਦਾ ਕਰ ਦਿੰਦਾ ਹੈ ਕਿ ਦਸ਼ਮੇਸ਼ ਮਾਲਕ ਦਾਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਯਾਦ ਤਾਜ਼ਾ ਕਰਵਾ ਦਿੰਦਾ ਹੈ। ਅਕਾਲੀ ਲਹਿਰ ਜਿੱਥੇ ਮਹਾਨ ਕੁਰਬਾਨੀ ਹੋਈ, ਮਹਾਨ ਸ਼ਹਾਦਤ ਹੋਈ, ਉਹ ਅਕਾਲੀ ਲਹਿਰ ਜਿਸ ਨੂੰ 1947 ਵਿੱਚ ਤੇ 1966 ਤੱਕ ਮਾਸਟਰ ਤਾਰਾ ਸਿੰਘ ਹੋਰਾਂ ਨੇ ਅਗਵਾਈ ਕੀਤੀ। ਉਹਨਾਂ ਦੇ ਅੰਤਮ ਸਮੇਂ ਮੇਰੇ ਕੱਲ੍ਹ ਮੈਨੂੰ ਯਾਦ ਹੈ, 1966 ਚ ਮੈਂ ਮਾਸਟਰ ਜੀ ਦੇ ਮੰਜੇ ਤੇ ਬੈਠ ਕੇ, ਉਹ ਮੰਜੇ ਤੇ ਪਏ ਸਨ ਤੇ ਮੈਂ ਬੈਠ ਕੇ, ਬਿਮਾਰ ਚੱਲ ਰਹੇ ਸਨ, ਮੈਂ ਪੁੱਛਿਆ, ਮੈਂ ਕਿਹਾ, ਮਾਸਟਰ ਜੀ, ਪੰਜਾਬੀ ਸੂਬੇ ਦਾ ਸੁਪਨਾ ਵੀ ਲਗਭਗ ਪੂਰਾ ਹੁੰਦਾ ਲੱਗਦਾ ਹੈ, ਪਰ ਕੀ ਪੰਥਕ ਸਰਕਾਰ ਆਊਗੀ? ਉਹਨਾਂ ਨੇ ਇੱਕੋ ਜਵਾਬ ਦਿੱਤਾ, ਜਿਸ ਤਰ੍ਹਾਂ ਵਾਹਿਗੁਰੂ ਦੀ ਇੱਛਾ ਹੈ। ਫਿਰ ਸੰਤ ਫਤਿਹ ਸਿੰਘ ਆਏ, ਤੁਹਾਡਾ ਬਗਲ ਦਾ ਪਿੰਡ ਹੈ ਮਧਿਆਲਾ। ਅਕਾਲੀ ਲਹਿਰ ਦੇ ਮੋਢੀ ਸੰਤ ਫਤਿਹ ਸਿੰਘ ਬਣੇ, ਜਿਨ੍ਹਾਂ ਨੂੰ ਬਾਬਾ ਬੁੱਢਾ ਜੌਹੜ ਗੁਰਦੁਆਰਾ ਸਾਹਿਬ ਤੋਂ, ਗੰਗਾ ਨਗਰ ਤੋਂ ਇੱਥੇ ਆ ਕੇ ਪੰਥ ਦੀ ਅਗਵਾਈ ਕਰਨ ਦਾ ਮੌਕਾ ਮਿਲਿਆ। ਇੱਕ ਸਮੇਂ ਮੈਨੂੰ ਉਹਨਾਂ ਦਾ ਸੱਜਾ ਹੱਥ ਕਿਹਾ ਜਾਂਦਾ ਸੀ। 1972 ਦੇ ਵਿੱਚ ਆਖਰੀ ਸਮੇਂ ਮੈਂ ਉਹਨਾਂ ਤੋਂ, ਉਹ ਵੀ ਬਿਮਾਰ ਪਏ ਸਨ ਤੇ ਮੰਜੇ ਤੇ ਹੀ ਮੈਂ ਬੈਠ ਕੇ ਉਹਨਾਂ ਤੋਂ ਪੁੱਛਿਆ, ਮੈਂ ਕਿਹਾ, ਸੰਤ ਜੀ, ਤੁਸੀਂ ਅਗਵਾਈ ਲਿਆਂਦੀ, ਪੰਥ ਦੀ ਪਹਿਲੀ ਸਰਕਾਰ ਲਿਆਂਦੀ। 1967 ਦੇ ਵਿੱਚ ਜਸਟਿਸ ਗੁਰਨਾਮ ਸਿੰਘ ਮੁੱਖ ਮੰਤਰੀ ਬਣੇ, ਪਰ ਕੋਈ ਅੰਮ੍ਰਿਤਧਾਰੀ ਸਿੱਖ ਜਿਹੜਾ ਹੈਗਾ, ਉਸ ਨੂੰ ਤੁਸੀਂ ਲਿਆ ਨਹੀਂ ਸਕੇ, ਜਿਹੜਾ ਉਸ ਸਮੇਂ ਖਾਲਸਾ ਪੰਥ ਦੀ ਅਗਵਾਈ ਕਰੇ। ਮੈਨੂੰ ਕਹਿਣ ਲੱਗੇ, ਸਰਦਾਰ ਸਾਹਿਬ, ਅੰਮ੍ਰਿਤਧਾਰੀ ਇੱਕ ਬਹੁਤ ਵੱਡਾ ਸ਼ਬਦ ਹੈ, ਸ਼ਾਇਦ ਸਮਰੱਥਾ ਮੈਨੂੰ ਦਿੱਤੀ ਨਹੀਂ ਗੁਰੂ ਨੇ ਕਿ ਮੈਂ ਅੰਮ੍ਰਿਤਧਾਰੀ ਨੂੰ ਲਿਆ ਦਿੰਦਾ, ਜਸਟਿਸ ਗੁਰਨਾਮ ਸਿੰਘ ਨੂੰ ਲਿਆਂਦਾ, ਫਿਰ ਪ੍ਰਕਾਸ਼ ਸਿੰਘ ਬਾਦਲ ਨੂੰ ਲਿਆਂਦਾ। ਇਹ ਚੀਫ ਮਿਨਿਸਟਰ ਉਹਨਾਂ ਦੇ ਬਣੇ। ਮੈਂ ਉਹਨਾਂ ਦੀ ਗੱਲ ਸੁਣ ਕੇ ਹੱਥ ਜੋੜ ਲਏ। ਸਿੱਖ ਪੰਥ ਦੇ ਫਿਰ ਤੀਜੇ ਵੱਡੇ ਨੇਤਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਿਤਾ ਬਾਬਾ ਜੋਗਿੰਦਰ ਸਿੰਘ ਆਏ, ਪਰੰਤੂ ਉਹਨਾਂ ਨੂੰ ਅਸੈਂਬਲੀ ਚੋਣਾਂ ਦਾ ਮੌਕਾ ਨਹੀਂ ਮਿਲਿਆ, ਸਿਰਫ ਪਾਰਲੀਮੈਂਟ ਚੋਣਾਂ ਦਾ ਮੌਕਾ ਮਿਲਿਆ ਅਤੇ ਉਹਨਾਂ ਨਾਲ ਮੇਰੀ ਬਹੁਤ ਕਰੀਬੀ ਸਾਂਝ ਸੀ ਤੇ ਉਹਨਾਂ ਨੇ ਇੱਕ ਐਸੀ ਹਨੇਰੀ ਲਿਆਂਦੀ, ਜੇ ਕਿਤੇ ਇੱਕ ਗਲਤੀ ਨਾ ਕਰਦੇ, ਉਹ ਗਲਤੀ ਨਹੀਂ ਮੈਂ ਦੱਸਣ ਲੱਗਿਆ ਸੰਗਤ ਦੇ ਵਿੱਚ, ਤੇ ਜੇ ਇੱਕ ਗਲਤੀ ਨਾ ਕਰਦੇ, ਸ਼ਾਇਦ ਪੰਜਾਬ ਦੇ ਵਿੱਚ ਉਹ ਅੰਮ੍ਰਿਤਧਾਰੀ ਮੁੱਖ ਮੰਤਰੀ ਲਿਆ ਦਿੰਦੇ।
ਸੋ ਅੱਜ ਅਕਾਲੀ ਲਹਿਰ ਨੂੰ ਇੱਕ ਵੱਡੀ ਤਾਕਤ ਦੇਣ ਦੀ ਲੋੜ ਹੈ, ਇਸ ਅਕਾਲੀ ਸ਼ਬਦ ਨਾਲ ਜੁੜਨ ਦੀ ਲੋੜ ਹੈ। ਮੈਂ ਵਿਸ਼ੇਸ਼ ਧੜੇ ਦੀ ਗੱਲ ਨਹੀਂ ਕਰ ਰਿਹਾ। ਮੈਨੂੰ ਸੰਤ ਫਤਿਹ ਸਿੰਘ ਜਿਹੜੇ ਤੁਹਾਡੇ ਬਗਲ ਦੇ ਪਿੰਡ ਬਦਿਆਲੇ ਦੇ ਸਨ, ਮੈਨੂੰ ਪਤਾ ਹੈ ਜਿਹੜੀ ਕ੍ਰਾਂਤੀ ਇਹਨਾਂ ਪਿੰਡਾਂ ਵਿੱਚ ਲਿਆਂਦੀ ਸੀ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ। ਤੇ ਜੇ ਅਕਾਲੀ ਲਹਿਰ ਦੇ ਨਾਲ ਜੁੜ ਜਾਣ ਸਾਰੇ, ਅਕਾਲੀ ਧੜਾ ਨਹੀਂ, ਅਕਾਲੀ ਲਹਿਰ ਦੇ ਨਾਲ ਜੁੜ ਜਾਣ, ਤਾਂ ਕੋਈ ਤਾਕਤ ਨਹੀਂ ਜਿਹੜੀ ਖਾਲਸਾ ਪੰਥ ਨੂੰ ਰਾਜ ਕਰਨ ਤੋਂ ਰੋਕ ਸਕਦੀ ਹੈ। ਤੇ ਖਾਲਸਾ ਪੰਥ ਲਈ ਸਿਆਸਤ ਤੇ ਧਰਮ ਬਰਾਬਰ ਨਹੀਂ। ਜੇ ਖਾਲਸਾ ਪੰਥ ਦਾ ਰਾਜ ਨਹੀਂ ਤਾਂ ਧਰਮ ਨਹੀਂ ਚੱਲਣਾ, ਇਹ ਦਾਤੇ ਕਹਿ ਗਏ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਕਹਿ ਗਏ ਨੇ। ਸਰਦਾਰ ਊਧਮ ਸਿੰਘ ਜਿਹੜੇ ਇਸ ਪਰਿਵਾਰ ਦੇ ਮੋਹਰੀ ਨੇ, ਉਹ ਇਸ ਅਕਾਲੀ ਲਹਿਰ ਨਾਲ ਰਹੇ, ਉਹ ਮਹਾਨ ਕੁਰਬਾਨੀ ਦੇ ਸੰਘਰਸ਼ ਦੇ ਜਿਹੜੇ ਮਾਲਕ ਨੇ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਖਾਲਸਾ ਪੰਥ ਦੀ ਮਾਣਮੱਤੀ ਸ਼ਖਸੀਅਤ ਸਰਦਾਰ ਗੁਰਦੀਪ ਸਿੰਘ ਬਠਿੰਡਾ ਵੀ ਇੱਥੇ ਬੈਠੇ ਨੇ। ਮੈਂ ਇਹੀ ਬੇਨਤੀ ਕਰਾਂਗਾ ਕਿ ਬਾਬਾ ਸੁੱਚਾ ਸਿੰਘ ਅਮਲੋਹਾ, ਜਿਹੜੇ ਸਰਦਾਰ ਬੇਅੰਤ ਸਿੰਘ ਦੇ ਪਿਤਾ ਸਨ, ਉਹ ਮੇਰੇ ਨਾਲ ਮੈਂਬਰ ਪਾਰਲੀਮੈਂਟ ਸਨ। ਅਸੀਂ ਦੋਹੇ ਆਪਸ ਦੇ ਵਿੱਚ ਇੰਨੇ ਮਿੱਤਰ ਸੀ ਕਿ ਸਵੇਰੇ ਵੀ ਮਿਲਦੇ, ਸ਼ਾਮ ਨੂੰ ਵੀ ਮਿਲਦੇ ਤੇ ਸੌਣ ਵੇਲੇ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਕੀਰਤਨ ਸੋਹਲਾ ਪੜ੍ਹ ਲਿਆ ਜੀ, ਅਸੀਂ ਪੁੱਛਦੇ ਹੁੰਦੇ। ਲੈਂਡਲਾਈਨ ਟੈਲੀਫੋਨ ਹੁੰਦਾ ਉਦੋਂ, ਮੋਬਾਈਲ ਨਹੀਂ ਹੁੰਦਾ ਸੀ। ਤੇ ਉਹਨਾਂ ਨੇ ਵੀ ਮੈਨੂੰ ਇਹ ਪ੍ਰਸ਼ਨ ਕੀਤਾ ਸੀ, ਕਹਿੰਦੇ, "ਸਰਦਾਰ ਸਾਹਿਬ, ਇੰਨੇ ਚਿਰ ਦੇ ਸੰਘਰਸ਼ ਕਰਦੇ ਆ, ਕੋਈ ਅੰਮ੍ਰਿਤਧਾਰੀ ਤਾਂ ਮੁੱਖ ਮੰਤਰੀ ਬਣਿਆ ਨਹੀਂ। ਮੈਨੂੰ ਲੱਗਦੇ ਆ ਹੁਣ ਦਾੜ੍ਹੀ ਕੇਸਾਂ ਤੋਂ ਵੀ ਬਗੈਰ ਬਣਿਆ ਕਰਨਗੇ, ਪੱਗ ਰੱਖ ਕੇ ਬਣ ਜਾਇਆ ਕਰਨਗੇ।" ਤੇ ਉਹ ਬਣ ਵੀ ਗਏ, ਜਿਹੜੀ ਬਾਬਾ ਜੀ ਨੇ ਸ਼ਬਦ ਕਹੇ ਸੀ। ਅਸੀਂ ਇਸ ਲਈ ਅਕਾਲੀ ਲਹਿਰ ਨਾਲ ਜੁੜੀਏ। ਤੇ ਮੈਂ ਆਈ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਇਸ ਵਕਤ ਦੇ ਵਿੱਚ ਹਮਦਰਦੀ ਜਤਾਉਣ ਲਈ ਸਰਦਾਰ ਊਧਮ ਸਿੰਘ ਤੇ ਉਹਨਾਂ ਦੇ ਪਰਿਵਾਰ ਦੇ ਕੋਲੇ ਆਏ ਨੇ, ਜਿਨ੍ਹਾਂ ਨੇ ਮਹਾਨ ਗੁਰੂ ਦੀ ਮਹਾਨ ਹਜ਼ੂਰੀ ਦੇ ਵਿੱਚ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਮਾਤਾ ਜਸਵੰਤ ਕੌਰ ਨੂੰ, ਅਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਅਗਵਾਈ ਨੂੰ ਪ੍ਰਵਾਨ ਕੀਤਾ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਬੋਲਣ ਨੂੰ ਬਹੁਤ ਕੁਛ ਸੀ, ਮੈਂ 7-8 ਘੰਟੇ ਬੋਲ ਸਕਦਾ, ਪਰੰਤੂ ਉਹ ਸਮਾਂ ਨਹੀਂ ਹੁੰਦਾ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।